Bollywood actor Arbaaz Khan ਨੇ ਮਸ਼ਹੂਰ Makeup ਆਰਟਿਸਟ Shura Khan ਨਾਲ ਵਿਆਹ ਕਰਵਾ ਲਿਆ ਹੈ। ਇਸ ਦੇ ਨਾਲ ਹੀ ਦਬੰਗ ਅਭਿਨੇਤਾ ਨੇ ਛਪੰਜਾ ਸਾਲ ਦੀ ਉਮਰ 'ਚ ਆਪਣੇ ਤੋਂ ਪੰਦਰਾਂ ਸਾਲ ਛੋਟੀ Shura Khan ਨਾਲ ਦੂਜਾ ਵਿਆਹ ਕਰਵਾ ਲਿਆ ਹੈ। ਇਸ ਦੇ ਨਾਲ ਹੀ ਦਬੰਗ ਐਕਟਰ ਨੇ ਛਪੰਜਾ ਸਾਲ ਦੀ ਉਮਰ 'ਚ ਆਪਣੇ ਤੋਂ ਪੰਦਰਾਂ ਸਾਲ ਛੋਟੀ Shura Khan ਨਾਲ ਦੂਜਾ ਵਿਆਹ ਕੀਤਾ। ਵਿਆਹ ਦੀ ਰਸਮ ਅਰਬਾਜ਼ ਦੀ ਭੈਣ ਅਰਪਿਤਾ ਦੇ ਘਰ ਰੱਖੀ ਗਈ ਸੀ। ਨਵੇਂ ਵਿਆਹੇ ਅਰਬਾਜ਼ ਨੇ ਖੁਦ Shura Khan ਨਾਲ ਵਿਆਹ ਤੋਂ ਬਾਅਦ ਆਪਣੀ ਦੁਲਹਨ ਨਾਲ ਆਪਣੀਆਂ ਤਸਵੀਰਾਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ। ਤਸਵੀਰਾਂ 'ਚ ਐਕਟਰ ਆਪਣੀ ਪਤਨੀ ਸ਼ੂਰਾ ਨਾਲ ਰੋਮਾਂਟਿਕ ਅੰਦਾਜ਼ 'ਚ ਤਸਵੀਰਾਂ ਕਲਿੱਕ ਕਰਦੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਵੀਡੀਓਜ਼ ਜੋ ਸਾਹਮਣੇ ਆਈਆਂ ਨੇ, ਉਸ 'ਚ ਵੀ Arbaaz Khan ਆਪਣੀ ਦੁਲਹਨ Shura Khan ਦੀਆਂ ਅੱਖਾਂ 'ਚ ਡੁੱਬੇ ਨਜ਼ਰ ਆ ਰਹੇ ਨੇ। ਆਊਟਫਿਟ ਦੀ ਗੱਲ ਕਰੀਏ ਤਾਂ ਅਰਬਾਜ਼ ਨੇ ਆਪਣੇ ਖਾਸ ਦਿਨ ਤੇ ਫਲੋਰਲ ਪ੍ਰਿੰਟ ਪੈਂਟ ਸੂਟ ਪਾਇਆ ਸੀ, ਜਦੋਂ ਕਿ ਉਹਨਾਂ ਦੀ ਦੁਲਹਨ ਸ਼ੂਰਾ ਨੇ ਮੈਚਿੰਗ ਫਲੋਰਲ ਲਹਿੰਗਾ ਪਾਇਆ ਸੀ। ਤਸਵੀਰਾਂ ਨੂੰ ਸ਼ੇਅਰ ਕਰਦੇ ਹੋਏ ਅਰਬਾਜ਼ ਨੇ ਲਿਖਿਆ, ਆਪਣੇ ਲਵ ਵਨਸ ਦੀ ਮੌਜੂਦਗੀ 'ਚ ਮੀ ਐਂਡ ਮਾਈਨ, ਇਸ ਦਿਨ ਤੋਂ ਲਾਈਫ ਟਾਈਮ ਲਵ। ਸਾਡੇ ਖਾਸ ਦਿਨ ਤੇ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਅਤੇ ਸ਼ੁਭ ਕਾਮਨਾਵਾਂ ਦੀ ਲੋੜ ਹੈ। Arbaaz Khan ਅਤੇ ਉਸਦੀ ਐਕਸ ਪਤਨੀ ਮਲਾਇਕਾ ਅਰੋੜਾ ਦੇ ਬੇਟੇ Arhaan Khan ਨੇ ਵੀ ਆਪਣੇ ਪਿਤਾ ਦੇ ਦੂਜੇ ਵਿਆਹ 'ਚ ਸ਼ਿਰਕਤ ਕੀਤੀ। ਇਸ ਦੌਰਾਨ ਅਰਹਾਨ ਨੇ ਆਪਣੇ ਪਿਤਾ ਅਰਬਾਜ਼ ਅਤੇ ਆਪਣੀ ਨਵੀਂ ਮਾਂ Shura Khan ਨਾਲ ਤਸਵੀਰਾਂ ਵੀ ਕਲਿੱਕ ਕੀਤੀਆਂ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੇ ਇਸ ਦੇ ਦੌਰਾਨ ਉਹ ਇਕੱਠੇ ਗਾਉਂਦੇ ਹੋਏ ਵੀ ਦਿਖਾਈ ਦਿੱਤੇ ਤੇ ਡਾਂਸ ਕਰਦੇ ਹੋਏ ਵੀ ਦਿਖਾਈ ਦਿੱਤੇ। ਦੱਸ ਦਈਏ ਕਿ Arbaaz Khan ਦਾ ਦੂਜਾ ਵਿਆਹ ਉਹਨਾਂ ਦੀ ਭੈਣ ਅਰਪਿਤਾ ਦੇ ਘਰ ਹੋਇਆ ਸੀ। ਅਰਬਾਜ਼ ਅਤੇ ਸ਼ੂਰਾ ਦੇ ਵਿਆਹ 'ਚ ਉਹਨਾਂ ਦੇ ਭਰਾ ਸਲਮਾਨ ਖਾਨ, ਸੁਹੇਲ ਖਾਨ ਅਤੇ ਉਹਨਾਂ ਦਾ ਪੂਰਾ ਪਰਿਵਾਰ ਅਤੇ ਰਵੀਨਾ ਟੰਡਨ, ਰਿਤੇਸ਼ ਦੇਸ਼ਮੁਖ, ਜੈਨੀਲੀਆ ਡਿਸੂਜ਼ਾ, ਯੂਲੀਆ ਵਤੂਰ, ਬਾਬਾ ਸਿੱਦੀਕੀ, ਫਰਾਹ ਖਾਨ ਵਰਗੇ ਕਈ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ। ਦੱਸ ਦਈਏ ਕਿ Arbaaz Khan ਦਾ ਪਹਿਲਾ ਵਿਆਹ ਮਲਾਇਕਾ ਅਰੋੜਾ ਨਾਲ ਹੋਇਆ ਸੀ। ਵਿਆਹ ਦੇ ਉੱਨੀ ਸਾਲ ਬਾਅਦ ਜੋੜੇ ਦਾ ਤਲਾਕ ਹੋ ਗਿਆ। ਉਹਨਾਂ ਦਾ ਇੱਕ ਬੇਟਾ ਅਰਹਾਨ ਹੈ, ਜੋ ਇਸ ਸਮੇਂ ਪੜ੍ਹ ਰਿਹਾ ਹੈ। Arbaaz Khan ਨੇ Shura Khan ਨਾਲ ਦੂਜਾ ਵਿਆਹ ਕੀਤਾ ਹੈ। ਦੱਸ ਦਈਏ ਕਿ ਮਲਾਇਕਾ ਅਰੋੜਾ ਵੀ ਬਾਲੀਵੁੱਡ ਅਭਿਨੇਤਾ ਅਰਜੁਨ ਕਪੂਰ ਨੂੰ ਡੇਟ ਕਰ ਰਹੀ ਹੈ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction. Bollywood actor Arbaaz Khan ਨੇ ਮਸ਼ਹੂਰ Makeup ਆਰਟਿਸਟ Shura Khan ਨਾਲ ਵਿਆਹ ਕਰਵਾ ਲਿਆ ਹੈ। ਇਸ ਦੇ ਨਾਲ ਹੀ ਦਬੰਗ ਅਭਿਨੇਤਾ ਨੇ ਛਪੰਜਾ ਸਾਲ ਦੀ ਉਮਰ 'ਚ ਆਪਣੇ ਤੋਂ ਪੰਦਰਾਂ ਸਾਲ ਛੋਟੀ Shura Khan ਨਾਲ ਦੂਜਾ ਵਿਆਹ ਕਰਵਾ ਲਿਆ ਹੈ। ਇਸ ਦੇ ਨਾਲ ਹੀ ਦਬੰਗ ਐਕਟਰ ਨੇ ਛਪੰਜਾ ਸਾਲ ਦੀ ਉਮਰ 'ਚ ਆਪਣੇ ਤੋਂ ਪੰਦਰਾਂ ਸਾਲ ਛੋਟੀ Shura Khan ਨਾਲ ਦੂਜਾ ਵਿਆਹ ਕੀਤਾ। ਵਿਆਹ ਦੀ ਰਸਮ ਅਰਬਾਜ਼ ਦੀ ਭੈਣ ਅਰਪਿਤਾ ਦੇ ਘਰ ਰੱਖੀ ਗਈ ਸੀ। ਨਵੇਂ ਵਿਆਹੇ ਅਰਬਾਜ਼ ਨੇ ਖੁਦ Shura Khan ਨਾਲ ਵਿਆਹ ਤੋਂ ਬਾਅਦ ਆਪਣੀ ਦੁਲਹਨ ਨਾਲ ਆਪਣੀਆਂ ਤਸਵੀਰਾਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ। ਤਸਵੀਰਾਂ 'ਚ ਐਕਟਰ ਆਪਣੀ ਪਤਨੀ ਸ਼ੂਰਾ ਨਾਲ ਰੋਮਾਂਟਿਕ ਅੰਦਾਜ਼ 'ਚ ਤਸਵੀਰਾਂ ਕਲਿੱਕ ਕਰਦੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਵੀਡੀਓਜ਼ ਜੋ ਸਾਹਮਣੇ ਆਈਆਂ ਨੇ, ਉਸ 'ਚ ਵੀ Arbaaz Khan ਆਪਣੀ ਦੁਲਹਨ Shura Khan ਦੀਆਂ ਅੱਖਾਂ 'ਚ ਡੁੱਬੇ ਨਜ਼ਰ ਆ ਰਹੇ ਨੇ। ਆਊਟਫਿਟ ਦੀ ਗੱਲ ਕਰੀਏ ਤਾਂ ਅਰਬਾਜ਼ ਨੇ ਆਪਣੇ ਖਾਸ ਦਿਨ ਤੇ ਫਲੋਰਲ ਪ੍ਰਿੰਟ ਪੈਂਟ ਸੂਟ ਪਾਇਆ ਸੀ, ਜਦੋਂ ਕਿ ਉਹਨਾਂ ਦੀ ਦੁਲਹਨ ਸ਼ੂਰਾ ਨੇ ਮੈਚਿੰਗ ਫਲੋਰਲ ਲਹਿੰਗਾ ਪਾਇਆ ਸੀ। ਤਸਵੀਰਾਂ ਨੂੰ ਸ਼ੇਅਰ ਕਰਦੇ ਹੋਏ ਅਰਬਾਜ਼ ਨੇ ਲਿਖਿਆ, ਆਪਣੇ ਲਵ ਵਨਸ ਦੀ ਮੌਜੂਦਗੀ 'ਚ ਮੀ ਐਂਡ ਮਾਈਨ, ਇਸ ਦਿਨ ਤੋਂ ਲਾਈਫ ਟਾਈਮ ਲਵ। ਸਾਡੇ ਖਾਸ ਦਿਨ ਤੇ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਅਤੇ ਸ਼ੁਭਕਾਮਨਾਵਾਂ ਦੀ ਲੋੜ ਹੈ। Arbaaz Khan ਅਤੇ ਉਸਦੀ ਐਕਸ ਪਤਨੀ ਮਲਾਇਕਾ ਅਰੋੜਾ ਦੇ ਬੇਟੇ ਅਰਹਾਨ ਖਾਨ ਨੇ ਵੀ ਆਪਣੇ ਪਿਤਾ ਦੇ ਦੂਜੇ ਵਿਆਹ 'ਚ ਸ਼ਿਰਕਤ ਕੀਤੀ। ਇਸ ਦੌਰਾਨ ਅਰਹਾਨ ਨੇ ਆਪਣੇ ਪਿਤਾ ਅਰਬਾਜ਼ ਅਤੇ ਆਪਣੀ ਨਵੀਂ ਮਾਂ Shura Khan ਨਾਲ ਤਸਵੀਰਾਂ ਵੀ ਕਲਿੱਕ ਕੀਤੀਆਂ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੇ ਇਸ ਦੇ ਦੌਰਾਨ ਉਹ ਇਕੱਠੇ ਗਾਉਂਦੇ ਹੋਏ ਵੀ ਦਿਖਾਈ ਦਿੱਤੇ ਤੇ ਡਾਂਸ ਕਰਦੇ ਹੋਏ ਵੀ ਦਿਖਾਈ ਦਿੱਤੇ। ਦੱਸ ਦਈਏ ਕਿ Arbaaz Khan ਦਾ ਦੂਜਾ ਵਿਆਹ ਉਹਨਾਂ ਦੀ ਭੈਣ ਅਰਪਿਤਾ ਦੇ ਘਰ ਹੋਇਆ ਸੀ। ਅਰਬਾਜ਼ ਅਤੇ ਸ਼ੂਰਾ ਦੇ ਵਿਆਹ 'ਚ ਉਹਨਾਂ ਦੇ ਭਰਾ ਸਲਮਾਨ ਖਾਨ, ਸੁਹੇਲ ਖਾਨ ਅਤੇ ਉਹਨਾਂ ਦਾ ਪੂਰਾ ਪਰਿਵਾਰ ਅਤੇ ਰਵੀਨਾ ਟੰਡਨ, ਰਿਤੇਸ਼ ਦੇਸ਼ਮੁਖ, ਜੈਨੀਲੀਆ ਡਿਸੂਜ਼ਾ, ਯੂਲੀਆ ਵਤੂਰ, ਬਾਬਾ ਸਿੱਦੀਕੀ, ਫਰਾਹ ਖਾਨ ਵਰਗੇ ਕਈ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ। ਦੱਸ ਦਈਏ ਕਿ Arbaaz Khan ਦਾ ਪਹਿਲਾ ਵਿਆਹ ਮਲਾਇਕਾ ਅਰੋੜਾ ਨਾਲ ਹੋਇਆ ਸੀ। ਵਿਆਹ ਦੇ ਉੱਨੀ ਸਾਲ ਬਾਅਦ ਜੋੜੇ ਦਾ ਤਲਾਕ ਹੋ ਗਿਆ। ਉਹਨਾਂ ਦਾ ਇੱਕ ਬੇਟਾ ਅਰਹਾਨ ਹੈ, ਜੋ ਇਸ ਸਮੇਂ ਪੜ੍ਹ ਰਿਹਾ ਹੈ। Arbaaz Khan ਨੇ Shura Khan ਨਾਲ ਦੂਜਾ ਵਿਆਹ ਕੀਤਾ ਹੈ। ਦੱਸ ਦਈਏ ਕਿ ਮਲਾਇਕਾ ਅਰੋੜਾ ਵੀ ਬਾਲੀਵੁੱਡ ਅਭਿਨੇਤਾ ਅਰਜੁਨ ਕਪੂਰ ਨੂੰ ਡੇਟ ਕਰ ਰਹੀ ਹੈ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.